ਜੀ ਤਰਨ ਤਰਨ ਪਲੇਸੋ ਜੋ ਮਾੜਿਆਂ ਅੰਥਰਾਂ ਖਿਲਾਫ ਨਿਰੰਤਰ ਇੱਕ ਮੁਹਿੰਮ ਚੱਲ ਰਹੀ ਹੈ ਉਸ ਮੁਹਿੰਮ ਦੇ ਵਿੱਚ ਸਾਡੀ ਜਿਹੜੀ ਸੀਆਈਏ ਦੀ ਟੀਮ ਹੈ ਜਿਹਨੂੰ ਐਸਪੀਡੀ ਅਤੇ ਡੀਐਸਪੀਡੀ ਲੀਡ ਕਰਦੇ ਆ ਉਹਨਾਂ ਦੀ ਟੀਮ ਨੂੰ ਇੱਕ ਦੋ ਚੰਗੀਆਂ ਸਫਲਤਾਵਾਂ ਮਿਲੀਆਂ ਨੇ ਇਹਦੇ ਵਿੱਚ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਜਿਹੜੇ ਕ੍ਰਾਸ ਬਾਰਡਰ ਸਮਗਲਿੰਗ ਆਫ ਡਰੱਗਸ ਐਂਡ ਵੈਪਨ ਹੈ ਜਿਹੜਾ ਉਹਦੇ ਮੋਡਿਊਲ ਬਸਟ ਕੀਤੇ ਗਏ ਨੇ ਪਹਿਲਾ ਹੈਗਾ ਮਕਦਮਾ ਨੰਬਰ 197 ਹੈ ਜਿਹੜਾ ਇਹ ਚਭਾਲ ਥਾਣੇ ਦਾ ਹੈ ਇਹਦੇ ਵਿੱਚ ਦੋ ਦੋਸ਼ੀ ਕੁਲਵੰਤ ਸਿੰਘ ਅਤੇ ਅਨਮੋਲ ਸਿੰਘ ਹੈ ਜੋ ਉਹ ਅਰੈਸਟ ਕੀਤੇ ਨੇ ਇਹਨਾਂ ਕੋਲੋਂ 1 ਕਿਲੋ 33 ਗ੍ਰਾਮ ਹਿਰੋਇਨ ਰਿਕਵਰ ਹੋਈ ਹੈ ਤੇ ਇਹ ਵੀ ਪਾਕਿਸਤਾਨ ਤੋਂ ਸਮਗਲਾਂ ਰਾਹੀਂ ਜਿਹੜੀ ਹੈ ਹਿਰੋਇਨ ਵੰਗਾਉਂਦੇ ਸੀਗੇ ਤੇ ਇੱਥੇ ਜਿਹੜੇ ਲੋਕਲ ਸਪਲਾਈਅਰ ਤੇ ਪੈਡਲਰਸ ਨੇ ਉਹਨਾਂ ਨੂੰ ਸਪਲਾਈ ਕਰਦੇ ਸੀ ਇਸ ਕੇਸ ਦੇ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿਦੇ ਚ ਅਸੀਂ ਇਸ ਕੇਸ ਦੇ ਜਿਹੜੇ ਬੈਕਵਰਡ ਅਤੇ ਫਾਰਵਰਡ ਲਿੰਕੇਜਸ ਨੇ ਉਹਨਾਂ ਬਾਰੇ ਤਫਤੀਸ਼ ਕਰ ਰਹੇ ਹਾਂ ਨਾਲ ਹੀ ਮੁਕੱਦਮਾ ਨੰਬਰ 211 ਹੈ ਜਿਹੜਾ ਇਹ ਖੇਮ ਕਰਨ ਦਾ ਮੁਕੱਦਮਾ ਹੈ ਜਿਦੇ ਚ ਇੱਕ ਡਰੋਨ ਅਤੇ ਇੱਕ 9mm ਗਲੌਕ ਤੇ ਦੋ ਜ਼ਿੰਦਾ ਰਾਉਂਡ ਹੈ ਜੋ ਉਹ ਰਿਕਵਰ ਕੀਤੇ ਗਏ ਨੇ ਇਸ ਕੇਸ ਦੇ ਵਿੱਚ ਗੁਰਚਰਨ ਸਿੰਘ ਉਰਫ ਤੋਤਾ ਹੈ ਜੋ ਅਰੈਸਟ ਕੀਤਾ ਗਿਆ ਹੈ ਅ ਇਹਦੇ ਜਿਵੇਂ ਸਿਮਿਲਰ ਮੋਡਿਸ ਆਪਰੇਂਡਾ ਇਹ ਹੈ ਕਿ ਇਹਦੇ ਵਿੱਚ ਵੀ ਪਾਕਿਸਤਾਨ ਤੋਂ ਸਮੱਗਲਰਾਂ ਰਾਹੀਂ ਵੈਪਨ ਮੰਗਾਏ ਜਾ ਰਹੇ ਸੀ ਤੇ ਇਸ ਕੇਸ ਦੇ ਵਿੱਚ ਵੀ ਸਾਡੀ ਟੀਮ ਵੱਲੋਂ ਡੁੰਘਾਈ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਇਹ ਜਿਹੜੇ ਤਿੰਨੋ ਅਕਿਊਜ਼ ਨੇ ਇਹਨਾਂ ਦਾ ਮਾਨਯੋਗ ਅਦਾਲਤ ਤੋਂ ਰਿਮਾਂਡ ਲੈ ਕੇ ਇਨ ਡੈਪਥ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਕਿ ਜਿਹੜੇ ਸਮਾਨ ਜਿਹੜਾ ਜਿਵੇਂ ਕੋ ਹਿਰਨ ਬੱਕਰੀ ਆ ਟਰੌਨ ਬੱਕਰਾ ਕੀ ਸਾਰੇ ਪਾਕਿਸਤਾਨ ਤੋਂ ਦੋਨਾਂ ਦੇ ਸਮੱਗਲਰਾਂ ਦੇ ਨਾਲ ਅਟੈਚ ਨੇ ਜੀ ਬਿਲਕੁਲ ਤੇ ਤਾਂ ਹੀ ਮੈਂ ਇਹ ਗੱਲ ਕੀਤੀ ਹੈ ਕਿ ਇਹ ਜਿਹੜਾ ਕਰਾਸ ਬਾਰਡਰ ਜਿਹੜਾ ਸਮਗਲਿੰਗ ਹੋ ਰਹੀ ਹੈ ਉਸ سلسلے ਦੇ ਵਿੱਚ ਸਾਨੂੰ ਚੰਗੀ ਸਫਲਤਾ ਮਿਲੀ ਹੈ ਕੋਈ ਅਨਾਂ ਤੇ ਪਹਿਲਾਂ ਵੀ ਕੇਸ ਦਰਜ ਇਹਦੇ ਵਿੱਚ ਡੂੰਘਾਈ ਚ ਤਫਤੀਸ਼ ਕੀਤੀ ਜਾ ਰਹੀ ਹੈ ਤੇ ਹਜੇ ਫਿਲਹਾਲ ਇਹਨਾਂ ਦੇ ਜਿਹੜੇ ਕੇਸ ਇਸ ਸਾਹਮਣੇ ਨਹੀਂ ਆਏ ਕਦੋਂ ਤੋਂ ਮੈਡਿਕਲ ਕੰਮ ਕਰਦੇ ਆ ਰਹੇ ਨੇ ਇਹਦੇ ਵਿੱਚ ਕਿਉਂਕਿ ਮੈਂ ਜਿੱਦਾਂ ਦੱਸਿਆ ਕਿ ਬੈਕਵਰਡ ਐਂਡ ਫਾਰਵਰਡ ਲਿੰਕੇਜਸ ਨੇ ਜਿਹੜੇ ਨਾਲ ਦੇ ਬੰਦੇ ਨੇ ਅਸੀਂ ਅਰੈਸਟ ਕਰਾਂਗੇ ਤੇ ਉਹਨਾਂ ਤੋਂ ਸਾਨੂੰ ਚੰਗੀ ਤਰ੍ਹਾਂ ਕਲੀਅਰ ਹੋਏਗਾ ਵੀ ਕਦੋਂ ਤੋਂ ਕਰਦੇ ਆ ਰਹੇ ਨੇ ਦਿੰਦਿੰਦਾ ਬੁਲਸ ਫਰਾਂ। ਬੰਨ ਕਿੱਥੇ ਨਾ ਖਬਰ ਦੀ ਤੇ ਬੜੀ ਬੱਦ। ਛੋਟੇ ਚ ਬਾਲ ਨਾ ਕੀਤੇ। ਬੰਨ ਜਿਹੜਾ ਇਹ ਡਰੋਨ ਸਿਸਟਮ ਆਪਣੇ ਲਗਾਇਆ ਗਿਆ ਵਾ, ਗੱਡੀ ਲਗਾਈ ਹੈ ਜੀ ਉਹਦੇ ذریعے ਚੀਜ਼ਾਂ ਆ ਆ ਕੰਮ ਨੇ ਆਈ ਹੈ ਕਿ ਜਾਂ ਇਹ ਵੈਸੇ ਹੀ ਜਿਵੇਂ ਰਾਤ ਵਗੈਰਾ ਜਿਸ ਪਾਸ ਬਾਰਡਰ ਟੈਕਸਰ ਵਿੱਚ ਜਾਂਦੇ ਸੀ। ਨਹੀਂ ਡਰੋਨ ਸਿਸਟਮ ਤੋਂ ਵੱਖਰੇ ਤੌਰ ਤੇ ਕਵਰੀ ਹੋ ਰਹੀ ਹੈ। ਉਹਦਾ ਵੀ ਅਸੀਂ ਤੁਹਾਡੇ ਨਾਲ ਡਿਟੇਲ ਹੈ ਜਿਹੜੀ ਸਾਂਝੀ ਕਰਦੇ ਆ। ਜਿਹੜਾ ਇਹ ਹੈਗਾ ਇਹ ਡਿਫਰੈਂਟ ਇਨਪੁਟ ਤੇ ਕੀਤਾ ਗਿਆ। ਮਰਦ ਜੁੱਸ ਦਾ ਜਿਵੇਂ ਚਲੰਦਾ ਮਾਹੌਲ ਜਾਂਦਾ ਪਿਆ। ਵਾਟਰ ਤੋਂ ਹਥਿਆਰ ਮੈਲਣੇ ਜਾ ਰਹੇ ਹਣਵਰੀ ਇਸ ਤਰ੍ਹਾਂ ਇਸ਼ਾਰਾ ਕਰਦੇ ਕੀ ਗੱਲ ਕਰਦੇ ਨਹੀਂ ਇਸ਼ਾਰਾ ਤਾਂ ਜੀ ਇਹਦੇ ਇਹ ਕਰਦੇ ਨੇ ਕਿ ਜੋ ਤਰਨਤਨ ਖੁੱਲ੍ਹੇ ਸਾਮ ਮੁਸਤਦੀਨ ਨਾਲ ਕੰਮ ਕਰ ਰਹੀ ਹੈ ਤੇ ਸਾਡਾ ਨਿਰੰਤਰ ਕੋਸ਼ਿਸ਼ ਇਹ ਚੱਲ ਰਹੀ ਹੈ ਕਿ ਜੇ ਵੀ ਜਿਸ ਵੀ ਤਰ੍ਹਾਂ ਦੀ ਕੋਈ ਸਮਗਲਿੰਗ ਦੀ ਐਕਟੀਵਿਟੀ ਸਾਡੇ ਸਾਹਮਣੇ ਆਉਂਦੀ ਹੈ ਉਹਦੇ ਤੇ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ ਐਂਡ ਉਹਦਾ ਜਿਹੜਾ ਬੈਕਵਰਡ ਐਂਡ ਫਾਰਵਰਡ ਲਿੰਕੇਜ ਹੈ ਉਹਦੀ ਤਫਤੀਸ਼ ਕੀਤੀ ਜਾਵੇ ਤਾਂ ਕਿ ਜਿਹੜਾ ਪੂਰਾ ਮੋਡਿਊਲ ਹੈ ਉਹ ਖਤਮ ਕੀਤਾ ਜਾ ਸਕੇ ਮੈਨੂੰ ਕੋਈ ਡਰਗ ਮੰਨੀ ਵੀ ਫੜੀ ਗਈ ਹਜੇ ਤੇ ਛੋਲਾਲ ਜਿਦਾ ਮੈਂ ਦੱਸਿਆ ਕਿ ਹਰੇ ਇਸ ਕੇਸ ਦੇ ਵਿੱਚ ਹੋਰ ਵੀ ਲੋਕ ਇਨਵੋਲਡ ਨੇ ਤੇ ਸਾਨੂੰ ਉਮੀਦ ਹੈ ਕਿ ਉਹਨਾਂ ਨੂੰ ਜਦੋਂ ਅਸੀਂ ਇਨਵੈਸਟੀਗੇਟ ਕਰਾਂਗੇ ਤੇ ਸਾਨੂੰ ਹੋਰ ਰਿਕਵਰੀ ਹੋਣਗੀਆ